ਸਾਰਿਆਂ ਨਾਲੋਂ ਪਹਿਲਾਂ ਮੈਂ ਆਪਣੇ ਛੋਟੇ ਭਾਈ, ਸਾਡੇ ਪਾਰਟੀ ਦੇ ਨਜ਼ਦੀਕੀ ਵਰਕਰ ਤੇ ਸਾਥੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਾਲਾ ਢਿੱਲੋਂ ਜੀ ਕਹਿੰਦੇ ਆ, ਸਾ ਕੁਲਦੀਪ ਸਿੰਘ ਢਿੱਲੋਂ ਜੀ, ਉਹਨਾਂ ਨੂੰ ਲੱਖ ਲੱਖ ਮੁਬਾਰਕ ਦੇਵਾਂਗਾ। ਬਹੁਤ ਵੱਡੀ ਇਹ ਜਿਹੜੀ ਜਿੱਤ ਹੋਈ ਹੈ, ਇਹਦੇ ਵਾਸਤੇ ਮੈਂ ਤੇ ਮੇਰੇ ਸਾਥੀ, ਖੱਬੇ ਹੱਥ ਸਾਡੇ ਆਲ ਇੰਡੀਆ ਸਾਡੀ ਪਾਰਟੀ ਦੇ ਅਹ, ਜਿਹੜੇ ਡਿਪਟੀ ਖਜ਼ਾਨਚੀ ਨੇ, ਮੇਰੇ ਛੋਟੇ ਭਾਈ, ਫਾਰਮਰ ਐਮਪੀ ਰਹਿ ਚੁੱਕੇ ਨੇ ਇੱਥੋਂ, ਵਿਜੇਂਦਰ ਸਿੰਗਲਾ ਸਾਹਿਬ, ਸਾਹਿਬ ਬਲਵੀਰ ਸਿੰਘ ਸਿੱਧੂ ਜੀ, ਸਾਡੇ ਫਾਰਮਰ ਹੈਲਥ ਮਿਨਿਸਟਰ, ਸੱਜੇ ਹੱਥ ਸਾਡੇ ਸਰ ਸੁਰਿੰਦਰਪਾਲ ਸਿੱਬੀਆ ਜੀ, ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਤੇ ਐਕਸ ਐਮਐਲਏ ਸਾਹਿਬ, ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਜੀ, ਜਿਹੜੇ ਮਹਿਲਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਸਰ ਜਸਪ੍ਰੀਤ ਸਿੰਘ ਜੀ ਵਕੀਲ ਸਾਹਿਬ, ਜਿਨ੍ਹਾਂ ਬੜਾ ਨੁਮਾਇਆਂ ਰੋਲ ਇੱਥੇ ਕੀਤਾ, ਹੈਪੀ ਜੀ ਮੁਕਤਸਰ ਵਾਲੇ, ਉਹ ਵੀ ਸਾਰੇ ਆਏ ਤੇ ਸਾਰੇ ਸਾਥੀ। ਬਹੁਤ ਬਹੁਤ ਮੈਂ ਸਾਰੇ ਹੀ ਪੰਜਾਬ ਕਾਂਗਰਸ ਵੱਲੋਂ ਅੱਜ ਬਰਨਾਲੇ ਦੇ ਸਾਰੇ ਹੀ ਵੋਟਰਸ ਦਾ ਹੱਥ ਜੋੜ ਕੇ ਅਸੀਂ ਉਹਨਾਂ ਨੂੰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪੰਜਾਬ ਪ੍ਰਦੇਸ਼ ਕਾਂਗਰਸ ਹੈ, ਉਹ ਸ਼ੁਕਰੀਆ ਅਦਾ ਕਰ ਸਕੇ, ਕਿਉਂਕਿ ਮੈਂ ਸਮਝਦਾ ਬਹੁਤ ਵੱਡੀ ਜਿੱਤ ਜਿਹੜੀ ਹੈ, ਇਹ ਆਪ ਦਾ ਜਿਹੜਾ ਗੜ੍ਹ ਹੈ, ਇਹ ਉਹ ਹੈ ਜਿਹੜੀ ਪਾਰਟੀ ਹੈ ਇਸ ਟਾਈਮ ਸਰਕਾਰ ਦੇ ਵਿੱਚ, ਇਹਦਾ ਸਾਰਿਆਂ ਨਾਲੋਂ ਵੱਡਾ ਕਿਲ੍ਹਾ ਜਿਹੜਾ ਬਰਨਾਲੇ ਦਾ ਸੀ, ਉਹ ਅੱਜ ਕਿਲ੍ਹਾ ਜਿਹੜਾ ਹੈ, ਉਹ ਤਸਤ ਪਸਤ ਹੋ ਗਿਆ। ਪੰਜਾਬ ਦੀਆਂ ਬਾਕੀ ਚੋਣਾਂ ਤੇ ਜਿਹੜੀ ਤੁਹਾਡੀ ਗੱਲ ਹੋਏਗੀ, ਮੈਂ ਜ਼ਰੂਰ ਕਰਾਂਗਾ, ਪਰ ਸਾਰਿਆਂ ਨਾਲੋਂ ਪਹਿਲੇ ਇੱਕ ਸਾਡੇ ਵਾਸਤੇ ਬਹੁਤ ਵੱਡੀ ਗੱਲ ਕਿ ਮਾਲਵੇ ਦੇ ਹਾਰਟ ਦੇ ਵਿੱਚ, ਜਿਹੜਾ ਮਾਲਵੇ ਦਾ ਜਿੱਥੋਂ ਸਿਆਸਤ ਦਾ ਧੁਰਾ ਜਿਹਨੂੰ ਅਸੀਂ ਕਹਿੰਦੇ, ਉਸ ਸਿਆਸਤ ਦੇ ਧੁਰੇ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਆਣਾ, ਮਾਨ ਸਾਹਿਬ ਦਾ ਕਈ ਦਫਾ ਇੱਥੇ ਆਣਾ ਤੇ ਆਪ ਦਾ ਇੱਥੇ ਤਸਤ ਪਸਤ ਹੋਣਾ ਜਿਹੜਾ ਇੱਕ ਕਲੀਅਰ ਕੱਟ ਮੈਸੇਜ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਆ ਰਹੀ ਹੈ ਤੇ ਆਪ ਜਾ ਰਹੀ ਹੈ। ਤਾਂ ਮੈਂ ਦਿਲੀ ਮੁਬਾਰਕਬਾਦ ਇਹਨਾਂ ਨੂੰ ਪੇਸ਼ ਕਰਨਾ ਚਾਹਾਂਗਾ ਤੇ ਨਿਰੀ ਇਹਨਾਂ ਨੂੰ ਨਹੀਂ, ਸਾਰੇ ਮੇਰੇ ਜਿਹੜੇ ਸਾਥੀ ਪਿੱਛੇ ਖੜੇ ਜਾਂ ਆਲੇ ਦੁਆਲੇ, ਜਿਨ੍ਹਾਂ ਨੂੰ ਕਈ- ਕਈ ਬਹੁਤ ਸਾਰੇ ਸਾਥੀਆਂ ਨੂੰ, ਸਾਡੇ ਵੀਰਾਂ ਨੂੰ, ਭੈਣਾਂ ਨੂੰ ਜਗ੍ਹਾ ਨਹੀਂ ਮਿਲ ਸਕੀ, ਹਰ ਉਹ ਸਾਥੀ ਦਾ ਜਿਹੜੇ ਸਾਡੇ ਬੂਥਾਂ ਤੇ ਬੈਠੇ ਨੇ, ਜਿਨ੍ਹਾਂ ਰਾਤ ਦਿਨ ਪਿੰਡਾਂ ਵਿੱਚ ਲਾਈ ਹੈ, ਸ਼ਹਿਰ ਵਿੱਚ ਲਾਈ ਹੈ, ਤੇ ਪੰਜਾਬ ਦੇ ਵਿੱਚੋਂ ਵੀ ਜਿਹੜੇ ਪੰਜ ਚਾਰ ਜ਼ਿਲ੍ਹਿਆਂ ਦੀ ਇੱਥੇ ਡਿਊਟੀਆਂ ਲੱਗੀਆਂ ਸੀ, ਉਹ ਇੱਥੇ ਭਾਵੇਂ ਅੱਜ ਨਹੀਂ ਨੇ। ਮੈਂ ਵੀ ਆਪਣੇ ਜ਼ਿਲ੍ਹੇ ਤੋਂ ਅੱਜ ਹਾਜ਼ਰੀ ਲਵਾ ਕੇ ਤੇ ਇਸ ਗੱਲ ਕਾਰਨ ਹੀ ਲੇਟ ਹੋਇਆ ਕਿ ਮੈਨੂੰ ਪਹੁੰਚਣ ਚੋਂ ਵੀ ਸਾਢੇ ਤਿੰਨ ਚਾਰ ਘੰਟੇ ਲੱਗਦੇ ਨੇ। ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ। ਤੇ ਸਮੁੱਚੇ ਪੰਜਾਬ 'ਚ ਵੀ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਕਲੋਜ਼ਲੀ ਵਾਚ ਕਰੋ, ਜਿਹੜੀ ਗੱਲ ਮੈਂ ਪਹਿਲੇ ਦਿਨ ਇਸੇ ਹੀ ਤੁਹਾਡੇ ਪ੍ਰੈਸ ਕਲੱਬ, ਸੌਰੀ, ਬਰਨਾਲਾ ਕਲੱਬ 'ਚ ਕਹੀ ਸੀ ਕਿ ਅਕਾਲੀ ਦਲ ਜਿਹੜਾ ਬਾਹਰ ਰਿਹਾ, ਇੱਕ ਸੋਚੀ ਸਮਝੀ ਰਣਨੀਤੀ ਨਾਲ ਬਾਹਰ ਰਿਹਾ ਸੀ। ਹੁਣ ਉਹਦੇ ਵਿੱਚ ਕੀ ਡੀਲ ਹੋਈ ਹੈ, ਇਹ ਤੇ ਹੁਣ ਟਾਈਮ ਹੀ ਦੱਸੇਗਾ, ਕਿਉਂਕਿ ਅੱਜ ਵੀ ਜਿੱਥੋਂ ਵੀ ਅਸੀਂ ਹਾਰੇ ਹਾਂ, ਉਹਦੇ ਵਿੱਚ ਤੁਸੀਂ ਵੇਖਦੇ ਹੋ, ਭਾਵੇਂ ਗਿੱਦੜਬਾਹਾ ਦੀ ਗੱਲ ਕਰ ਲਈਏ, ਗਿੱਦੜਬਾਹਾ ਦੇ ਵਿੱਚ ਜਦੋਂ ਸਾਡੇ ਰਾਜਾ ਵੜਿੰਗ ਜੀ ਜਿੱਤੇ ਨੇ, ਉਹ ਤੇਰਾਂ ਸੌ ਸਾਢੇ ਤੇਰਾਂ ਸੌ ਵੋਟ ਤੇ ਜਿੱਤੇ। ਨੰਬਰ ਦੋ ਪਾਰਟੀ ਸ਼੍ਰੋਮਣੀ ਅਕਾਲੀ ਦਲ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹਦਾ ਆਲਮੋਸਟ ਬਰਾਬਰ ਦਾ ਆਧਾਰ ਸੀ ਕਾਂਗਰਸ ਦੇ ਨਾਲ, ਸਾਰੀ ਬਾਰਾਂ ਤੇਰਾਂ ਸੌ ਵੋਟ ਪਿੱਛੇ ਸੀ, ਉਹ ਐਸ ਇਲੈਕਸ਼ਨ 'ਚ ਲੜਦੀ ਨਹੀਂ। ਤੇ ਐਤਕੀ ਸਾਰਾ ਪੱਬਾਂ ਭਾਰ ਜ਼ੋਰ ਲੱਗ ਗਿਆ। ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਖੀਰਲੇ ਪੰਜਾਂ ਦਿਨਾਂ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੇ ਕੀ ਭਾਜਪਾ ਦੇ, ਵੇਖੋ ਮੇਰਾ ਪਹਿਲੇ ਵੀ ਮੰਨਣਾ ਕਿ ਭਾਜਪਾ ਨੇ ਅਕਾਲੀ ਦਲ ਨੂੰ ਬਾਹਰ ਰੱਖਿਆ। ਆਪ ਤੇ ਭਾਜਪਾ, ਜਿਹੜੀ ਭਾਜਪਾ, ਇੱਕੋ ਸਿੱਕੇ ਦੇ ਦੋ ਪਹਿਲੂ। ਆਪ ਨੂੰ ਇੱਥੇ ਜਿਉਂਦਿਆਂ ਰੱਖਣ ਵਾਸਤੇ, ਕਿਉਂਕਿ ਜੇ ਅੱਜ ਅਕਾਲੀ ਦਲ ਦਾ ਤੁਸੀਂ ਵੋਟ ਬਾਹਰ ਕੱਢ ਲੈਂਦੇ ਹੋ ਤੇ ਇੱਕ ਵੀ ਅਸੈਂਬਲੀ ਹਲਕਾ, ਜਿਹੜੀ ਚਾਰ ਬਾਈ ਇਲੈਕਸ਼ਨਸ ਹੋਈਆਂ ਐਕਸੈਪਟ ਫॉर ਚੱਬੇਵਾਲ, ਕੋਈ ਵੀ ਇਹੋ ਜਿਹਾ ਹਲਕਾ ਨਹੀਂ ਜਿੱਥੋਂ ਇਹ ਜਿੱਤ ਕੇ ਨਿਕਲ ਸਕਦੇ। ਇਟਸ ਇਹਨਾਂ ਦੀ ਬੜੀ ਆਪਣੀ ਪੂਅਰ ਪਰਫਾਰਮੈਂਸ ਸੀ। ਕੈਂਡੀਡੇਟ ਵੀ ਇਹਨਾਂ ਨੇ ਬਾਹਰਲੀਆਂ ਪਾਰਟੀਆਂ ਤੋਂ ਲਏ ਨੇ, ਜਿਸ ਤਰ੍ਹਾਂ ਗਿੱਦੜਬਾਹਾ ਵਾਲਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਇਹਨਾਂ ਨੇ। ਹੁਣ ਤੁਸੀਂ ਵੇਖੋ, ਉਹਦਾ ਸਾਫ਼ ਸੰਕੇਤ ਨੇ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੇ ਐਡਾ ਵੱਡਾ ਚਿਹਰਾ ਮਨਪ੍ਰੀਤ ਸਿੰਘ ਬਾਦਲ ਲੈ ਕੇ ਆਂਦੇ, ਜਿਹੜੇ ਪੰਜ ਦਫਾ ਗਿੱਦੜਬਾਹਾ ਤੋਂ ਐਮਐਲਏ ਰਹਿ ਚੁੱਕੇ ਸੀ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੁਰਗਵਾਸੀ ਉਹਨਾਂ ਦੇ ਆਪਣੇ ਪਰਿਵਾਰ ਵਿੱਚੋਂ ਸੀ, ਉਹਨਾਂ ਦਾ ਸੱਕਾ ਭਤੀਜਾ ਸੀ। ਇਨ ਸਪਾਈਟ ਆਫ that ਅੱਜ ਸਾਹਿਬ ਮਨਪ੍ਰੀਤ ਸਿੰਘ ਬਾਦਲ ਦੀ ਜ਼ਬਾਨ ਜ਼ਬਤ ਹੋਈ। ਇਸ ਤੁਹਾਡੀ ਸੀਟ ਤੇ, ਬਰਨਾਲਾ ਸੀਟ ਤੇ, ਜਿਹੜੀ ਪਾਰਲੀਮੈਂਟ ਦੀ ਸੀਟ ਹੈ, ਜਿੰਨੀ ਵੋਟ ਅਰਵਿੰਦ ਖੰਨਾ ਜੀ ਨੂੰ ਪਈ ਸੀ, ਉਹਦੇ ਨਾਲੋਂ ਅੱਜ ਘੱਟ ਸਾ ਕੇਵਲ ਸਿੰਘ ਢਿੱਲੋਂ ਉਹਨਾਂ ਦੀ ਨਿਕਲੀ। ਇਸ ਤਰ੍ਹਾਂ ਹੀ ਚੱਬੇਵਾਲ 'ਚ ਇਹਨਾਂ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਤੋਂ ਥੰਦਲ ਸਾਹਿਬ ਲਿਆਂਦੇ ਸੀ, ਚਾਰ ਵਾਰ ਦੇ ਐਮਐਲਏ ਸਨ, ਮਿਨਿਸਟਰ ਸਨ, ਉਹਨਾਂ ਦੀ ਜ਼ਬਾਨ ਜ਼ਬਤ ਹੋਈ, ਉਹਨਾਂ ਤੋਂ ਛੇ ਹਜ਼ਾਰ ਵੋਟ ਪਈ। ਸੇਮ ਹਾਲਾਤ ਡੇਰਾ ਬਾਬਾ ਨਾਨਕ ਤੋਂ ਰਵੀ ਕਾਹਲੋਂ ਜੀ ਦੇ ਹੋਏ ਨੇ, ਜਿਹੜੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਗਏ, ਉਹਨਾਂ ਨੂੰ ਪੈਂਹਠ ਸੌ ਵੋਟ ਲੱਗੀ ਹੈ। ਸੋ ਬੀਜੇਪੀ ਟੋਟਲੀ ਰਿਜੈਕਟ ਹੋਈ ਹੈ। ਇਹ ਜਿਹੜਾ ਫਾਰਮੂਲਾ ਟਰਾਈ ਕੀਤਾ ਗਿਆ ਸੀ, ਇਹ ਟਰਾਈ ਕੀਤਾ ਸੀ ਕਿ ਪੰਥਕ ਵੋਟ ਜਿਹੜੀ ਜਿਹੜੀ ਕਿਸੇ ਟਾਈਮ ਚਾਲੀ ਪਰਸੈਂਟ ਸੀ, ਹੁਣ ਭਾਵੇਂ ਵੀਹ ਇੱਕੀ ਪਰਸੈਂਟ ਰਹਿ ਗਈ ਹੈ। ਇਹ ਚਾਹੁੰਦੇ ਸੀ ਟਰਾਈ ਕਰਨਾ ਕਿ ਕੀ ਜੇ ਪੰਥਕ ਜਮਾਤਾਂ ਨਹੀਂ ਲੜਦੀਆਂ, ਇਹ ਜਿਹੜੀ ਐਂਟੀ ਕਾਂਗਰਸ ਵੋਟ ਹੈ, ਕਿਉਂਕਿ ਇਹ ਪਚੱਤਰ ਸਾਲਾਂ 'ਚ ਪਿੰਡਾਂ ਦੇ ਵਿੱਚ ਵੇਖੋ, ਇੱਕ ਧੜਾ ਕਾਂਗਰਸ ਦਾ, ਇੱਕ ਅਕਾਲੀ ਦਲ ਦਾ ਸੀ। ਆਪ ਤੇ ਬਿਲਕੁਲ ਨਵੀਂ ਐਂਟਰੈਂਟ ਇਹ ਸਾਰੇ ਕੰਮ। ਉਹਨਾਂ ਨੂੰ ਜਦੋਂ ਖੁੱਲਾ ਜਗ੍ਹਾ ਦੇ ਦਿੱਤੀ ਕਿ ਕੈਂਡੀਡੇਟ ਅਕਾਲੀ ਦਲ ਦਾ ਹੈ ਨਹੀਂ, ਤਾਂ ਬੀਜੇਪੀ ਚਾਹੁੰਦੀ ਸੀ ਵੇਖਣਾ ਕਿ ਕੀ ਇਹ ਵੋਟ ਸਾਨੂੰ ਹੁਣ ਵੀ ਪੈਂਦਾ ਕਿ ਨਹੀਂ ਪੈਂਦਾ। ਬਟ ਲਾਸਟ ਮੋਮੈਂਟ ਇਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਆਪ ਦੇ ਨਾਲ ਗੱਲਬਾਤ ਕੀ ਮੁੱਕੀ ਹੈ, ਕੀ ਸੌਦਾ ਹੋਇਆ, ਤੇ ਆਂਦੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਇਹ ਸਾਰੀ ਵੋਟ ਟ੍ਰਾਂਸਫਰ ਹੋਈ, ਇਹ ਟ੍ਰਾਂਸਫਰ ਹੋਈ ਹੈ ਤੇ ਇਹ ਰਿਜ਼ਲਟ ਆਇਆ। ਸਰ, ਚੱਬੇਵਾਲ ਸਾਡੀ ਆਪਣੀ ਸੀਟ ਸੀ, ਅਸੀਂ ਜਿੱਤੇ ਸੀ। ਸਾਡੇ ਚੋਂ ਬੰਦਾ ਸਾਨੂੰ ਧੋਖਾ ਦੇ ਕੇ ਛੱਡ ਕੇ ਚਲਾ ਗਿਆ, ਰਾਜਕੁਮਾਰ ਚੱਬੇਵਾਲ, ਨਾਲ ਹੀ ਉਹ ਆਪਣਾ ਕਾਡਰ ਲੈ ਗਿਆ, ਜਿਹਦੇ ਵਿੱਚ ਵੀ ਅੱਜ ਜੇ ਸਾਰੇ ਪੰਜਾਬ ਤੁਸੀਂ ਵੇਖੋ, ਜਿੰਨੀਆਂ ਵੋਟਾਂ ਸਾਡੇ ਕੈਂਡੀਡੇਟਸ ਨੂੰ ਪਿਛਲੀ ਅਸੈਂਬਲੀ 'ਚ ਪਈਆਂ ਨੇ, ਓਨੀ ਵੋਟ ਅਸੀਂ ਰਿਟੇਨ ਕੀਤੀ ਤੇ ਇੱਥੇ ਅਸੀਂ ਵਧੇ ਹਾਂ। ਬਰਨਾਲੇ ਦੇ ਵਿੱਚ ਅਸੀਂ ਵੋਟ ਅੱਗੇ ਨੂੰ ਵਧੇ। ਮੇਰਾ ਖਿਆਲ ਇਸ ਪਾਰਲੀਮੈਂਟ ਦੇ ਵਿੱਚ ਤਕਰੀਬਨ ਸਾਡੀ ਵੋਟ ਪੰਦਰਾਂ ਕੁ ਸੋਲਾਂ ਹਜ਼ਾਰ ਰਹਿ ਗਈ ਸੀ, ਉਸ ਤੋਂ ਡਬਲ ਆ ਗਈ ਹੈ।
ਡਬਲ ਹੋ ਗਈ।
ਅਸੈਂਬਲੀ ਦੇ ਵਿੱਚ ਵੀ ਜੇ ਵੇਖਿਆ ਜੇ, ਉਦੋਂ ਵੀ ਚੌਦਾਂ ਪੰਦਰਾਂ ਕੀ ਸੀ ਜੀ, ਉਸ ਤੋਂ ਵੀ ਡਬਲ ਆਈ ਹੈ। ਤੋ ਇਹ ਸਾਰੀ ਅੱਜ ਗੱਲ ਜਿਹੜੀ ਹੈ, ਬੇਸਿਕਲੀ ਇਹ ਸਾਫ਼ ਤੌਰ ਤੇ ਸਮਝ ਆ ਰਹੀ ਕਿ ਵੱਡੇ ਪੈਮਾਨੇ ਤੇ ਸਟੇਟ ਲੈਵਲ ਤੇ ਬਹੁਤ ਸਾਰੀਆਂ ਪਾਰਟੀਆਂ ਰਲੀਆਂ ਨੇ ਕੱਲਾ ਕਾਂਗਰਸ ਨੂੰ ਇਹ ਸਾਰੇ ਕੰਮ ਦੇ ਵਿੱਚੋਂ ਲਾਂਭੇ ਕਰਨ ਵਾਸਤੇ। ਤੋ ਮੈਂ ਅੱਜ ਆਪਣੀ ਤਮਾਮ ਲੀਡਰਸ਼ਿਪ ਦੇ ਨਾਲ ਇੱਥੇ ਆਪਣੇ ਛੋਟੇ ਵੀਰ ਨੂੰ ਮੁਬਾਰਕ ਵੀ ਦੇਣ ਵਾਸਤੇ ਆਇਆ ਤੇ ਨਾਲ ਹੀ ਪੰਜਾਬ ਦੇ ਸਾਰੇ ਕਾਡਰ ਨੂੰ ਇਹ ਬੇਨਤੀ ਕਰਨ ਵਾਸਤੇ ਆਇਆ ਕਿ ਆਪਣੀ ਪਰਫਾਰਮੈਂਸ ਅੱਗੇ ਨਾਲੋਂ ਚੰਗੀ। ਮੈਂ ਦੱਸਣਾ ਚਾਹੁੰਦਾ ਗਿੱਦੜਬਾਹਾ, ਇੱਕ ਮਿੰਟ, ਸਤਿ ਸ਼੍ਰੀ ਅਕਾਲ। ਗਿੱਦੜਬਾਹਾ ਦੇ ਵਿੱਚ ਇਸ ਪਾਰਲੀਮੈਂਟ 'ਚ ਸਾਨੂੰ ਤਕਰੀਬਨ ਵੀਹ ਤੋਂ ਇੱਕੀ ਹਜ਼ਾਰ ਵੋਟ ਆਈ ਸੀ। ਅੱਜ ਸਾਡੀ ਵੋਟ ਉਣੰਜਾ ਹਜ਼ਾਰ ਹੈ, ਇੱਕ ਹਜ਼ਾਰ ਘੱਟ ਪੰਜਾਹ ਹੈ। ਸੇਮ ਇੱਥੋਂ ਦੇ ਹਾਲਾਤ ਨੇ, ਡਬਲ ਸਾਡੀ ਵੋਟ ਹੋ ਗਈ। ਸਾਹ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਜਦੋਂ ਪਾਰਲੀਮੈਂਟ ਹੁਣ ਜਿੱਤੇ ਨੇ, ਆਪਣੇ ਅਸੈਂਬਲੀ ਹਲਕੇ ਤੋਂ ਤਰਤਾਲੀ ਹਜ਼ਾਰ ਪਈ ਸੀ, ਅੱਜ ਦੇ ਦਿਨ ਤਰਵੰਜਾ ਹਜ਼ਾਰ ਵੋਟ। ਸੇਮ ਚੱਬੇਵਾਲ ਸਾਨੂੰ ਚੌਦਾਂ ਹਜ਼ਾਰ ਮਿਲੀ ਸੀ, ਅੱਜ ਸਾਨੂੰ ਤੇ ਚੌਵੀ ਹਜ਼ਾਰ ਵੋਟ ਸਾਡੀ ਜਿਹੜੀ। So Congress has performed much better. Congress ਉੱਤੇ ਆ ਰਹੀ ਹੈ, ਲਗਾਤਾਰ ਲੋਕਾਂ ਦੀ ਚੋਇਸ ਬਣ ਰਹੀ ਹੈ। ਬਟ ਇਸ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਰੋਲ ਕੀਤਾ, ਉਹਨਾਂ ਨੇ ਆਪਣਾ ਸਾਰਾ ਕਾਡਰ ਉੱਤੇ ਚੜਾ ਦਿੱਤਾ, ਜਿਸ ਦੇ ਕਾਰਨ ਅੱਜ ਤੁਹਾਨੂੰ ਥੋੜ੍ਹੇ ਜਿਹੇ ਰਿਜ਼ਲਟ ਜਿਹੜੇ ਨੇ, ਥੋੜ੍ਹੇ ਜਿਹੇ ਅਜੀਬੋ ਗਰੀਬ ਰਿਜ਼ਲਟ ਨਜ਼ਰ ਆ ਰਹੇ ਨੇ। ਸੋ ਇੰਨੀ ਗੱਲ ਕਹਿੰਦਾ ਹੋਇਆ ਮੈਂ ਮੁਬਾਰਕ ਦੇਵਾਂਗੇ। ਇਸ ਤੋਂ ਬਾਅਦ ਕਿਸੇ ਮੇਰੇ ਵੀਰ ਨੇ, ਭਰਾ ਨੇ ਕੋਈ ਸਵਾਲ ਕਰਨਾ ਹੋਏ, I am willing to take any question ਜਿਹੜਾ ਵੀ ਤੁਸੀਂ ਕਰਨਾ।
ਲੱਗਦਾ ਕਿ ਇਹ ਵੀ ਉਹੀ ਹਿੱਸਾ ਸੀ ਜਿਵੇਂ ਭਾਜਪਾ ਕਹਿੰਦੀ ਸੀ ਕਾਂਗਰਸ ਮੁਕਤ ਦੇਸ਼ ਕਰਨਾ ਹੈ।
ਨਹੀਂ, ਕਾਂਗਰਸ ਮੁਕਤ ਕਿੱਥੇ ਹੋਇਆ? ਤੁਸੀਂ ਮੈਨੂੰ ਨਹੀਂ, ਉਹ ਤਾਂ ਕੋਸ਼ਿਸ਼ ਇਹੀ ਹੈ।
ਨਹੀਂ, ਜਿਵੇਂ ਭਾਜਪਾ ਦਾ ਮਿਸ਼ਨ ਸੀ ਨਾ।
ਵੇਖੋ, ਇਹ ਕੋਸ਼ਿਸ਼ ਵੇਖੋ, ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ। ਕੇਜਰੀਵਾਲ ਸਾਹਿਬ ਦਾ on the neck of Haryana election ਜੇਲ੍ਹ ਚੋਂ ਬਾਹਰ ਕੱਢਣਾ, ਮੈਂ ਪਹਿਲੇ ਵੀ ਸਵਾਲ ਚੁੱਕਿਆ ਸੀ ਕਿ ਕਲੋਜ਼ਲੀ ਵਾਚ ਕਰੋ। ਐਜ਼ ਅ ਪੋਲੀਟੀਕਲ ਸਟੂਡੈਂਟ ਮੈਂ ਇਹਨਾਂ ਗੱਲਾਂ ਦਾ ਬਹੁਤ ਵਿਸ਼ੇਸ਼ ਧਿਆਨ ਰੱਖਦਾ। ਕੇਜਰੀਵਾਲ ਸਾਹਿਬ ਨੂੰ ਪੈਰ ਤੇ ਕੱਢਿਆ ਗਿਆ ਸੋ that alliance ਸਿਰੇ ਨਾ ਚੜੇ। ਅੱਧੇ ਪਰਸੈਂਟ ਤੇ ਅਸੀਂ ਬੀਜੇਪੀ ਤੋਂ ਰਹੇ ਤੇ ਦੋ ਪਰਸੈਂਟ ਆਪ ਨੇ ਲਈ। ਇੱਕ ਜਿੱਥੇ ਅੱਧੇ ਅੱਧੇ ਪਰਸੈਂਟ ਦਾ ਫਰਕ ਪੈਂਦਾ ਸੀਟਾਂ ਦਾ ਜੀ, ਸਾਡਾ ਤਾਂ ਬੀਜੇਪੀ ਦਾ ਅੱਧੇ ਪਰਸੈਂਟ ਦਾ ਫਰਕ ਹੈ ਹਰਿਆਣੇ 'ਚ। ਸੋ ਇਹ ਮੇਰੀ ਚੰਗੀ ਤਰ੍ਹਾਂ ਗੱਲ ਹੈ ਕਿ ਸਮਝਣ ਦੀ ਇੱਥੇ ਕੋਸ਼ਿਸ਼ ਕਰੋ। ਇਹ they are closely, ਹੁਣ ਇਹਦੇ ਵਿੱਚ ਕੀ ਸੌਦਾ ਅਕਾਲੀ ਦਲ ਨਾਲ ਹੋਇਆ ਤੇ ਤੁਹਾਨੂੰ ਸਾਫ਼ ਨਜ਼ਰ ਆ ਜਾਏਗਾ। ਤੁਸੀਂ ਅੱਜ ਗਿੱਦੜਬਾਹਾ ਤੁਹਾਡੇ ਸਾਰੇ ਵੀਰਾਂ ਦੇ ਰਿਪੋਰਟਰਸ ਉੱਥੇ ਨੇ, ਤੁਹਾਡੇ ਉੱਥੇ ਰਿਪੋਰਟਰਸ ਨੇ ਆ ਕੀ ਕਹਿੰਦੇ ਨੇ ਡੇਰਾ ਬਾਬਾ ਨਾਨਕ ਬੈਠੇ ਨੇ, ਤੁਹਾਡੀ ਈਵਨ ਇੱਥੇ ਵੀ ਤੁਹਾਨੂੰ ਪਤਾ ਹੋਏਗਾ, ਇੱਥੇ ਵੀ ਅਪੀਲ ਜਿਹੜੀ ਹੈ ਕੀਤੀ ਹੈ ਇੱਕ ਅਕਾਲੀ ਦਲ ਦੇ ਲੀਡਰ ਨੇ ਕਿਸੇ ਹੋਰ ਕੈਂਡੀਡੇਟ ਵਾਸਤੇ ਕੀਤੀ ਹੈ, ਬਟ ਮਦਦ ਕਿਹਦੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਮੈਨੂੰ ਪਤਾ ਨਹੀਂ ਇਸ ਗੱਲ ਦਾ। ਬਟ ਇਹ ਜਦੋਂ ਤੁਸੀਂ ਥੋੜ੍ਹਾ ਜਿਹਾ ਇਹ within a day or two ਇਹ ਸਾਰੀ ਗੱਲ ਨਿਕਲਣੀ ਬਾਹਰ ਆ ਜਾਏਗੀ। ਹਾਂਜੀ।
ਦੋ ਹਜ਼ਾਰ ਦੋ ਹਜ਼ਾਰ ਸਤਾਈ ਚ
ਸਰ ਸਰ ਇਸ ਚੋਣ ਇਸ ਚੋਣ 'ਚ ਤੁਹਾਡੇ ਬਲਾਕ ਪ੍ਰਧਾਨ ਤੇ ਪਰਚਾ ਵੀ ਦਿੱਤਾ ਗਿਆ, ਨਾਲ ਤਿੰਨ ਹੋਰ ਸਾਥੀਆਂ ਤੇ ਅ, ਪੁਲਿਸ ਵੱਲੋਂ। ਉਸ ਕੇ- ਉਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਉਸ ਕਿਵੇਂ ਹੱਲ ਕੀਤਾ ਜਾਊ ਉਹਦਾ?
ਦੇਖੋ, ਮੇਰੀ ਬੇਨਤੀ ਹੈ ਇਸ ਤਰ੍ਹਾਂ, ਕੱਲ੍ਹ ਹੀ ਮੈਨੂੰ ਆਪਣੇ ਢਿੱਲੋਂ ਸਾਹਿਬ ਦਾ ਫੋਨ ਵੀ ਆਇਆ ਸੀ, ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਹੈ। He has told me ਕਿ we will do justice in that case. ਮੈਂ ਐਕਸਪੈਕਟ ਕਰਨਾ, he was under lot of stress, he was under lot of pressure, ਕਿਉਂਕਿ ਤੁਹਾਨੂੰ ਪਤਾ ਇਹ ਚੀਫ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਹੈ ਜੀ। ਹੁਣ ਡਾਇਰੈਕਸ਼ਨਸ ਉਹਨਾਂ ਨੂੰ ਉਹਨਾਂ ਦੇ ਮੰਨਣੇ ਪੈਂਦੇ। ਬਹੁਤ ਦਫਾ ਗਲਤ ਕੰਮ ਉਹਨਾਂ ਨੂੰ ਪਤਾ ਹੁੰਦਾ, ਆਪਣੀ ਕੌਨਸ਼ੀਅਸ ਨੂੰ ਕਿਲ ਕਰਕੇ ਵੀ ਪੁਲਿਸ ਦੇ ਚੰਗੇ ਅਫਸਰ ਵੀ ਜਿਹੜੇ ਨੇ, ਉਹ ਇਹ ਕੰਮ ਗਲਤ ਕਰਦੇ ਨੇ। ਬਟ ਅਸੀਂ ਇਹ ਅਸ਼ੋਰ ਕਰ ਰਹੇ ਹਾਂ ਕਿ ਜਿੱਥੋਂ ਤੱਕ ਵੀ ਲੋੜ ਪਏਗੀ, ਉਹਨਾਂ ਦੇ ਪਿੱਛੇ ਆਪਣੇ ਬਲਾਕ ਪ੍ਰੈਜ਼ੀਡੈਂਟ ਸਾਹਿਬ ਦੇ ਅਸੀਂ ਪਿੱਠ ਪਿੱਛੇ ਖੜੇ ਹੋਵਾਂਗੇ ਤੇ we will ensure ਕਿ ਕੋਈ ਉਹਨਾਂ ਦਾ ਨੁਕਸਾਨ ਨਹੀਂ ਹੋਵੇ।
ਆਮ ਆਦਮੀ ਪਾਰਟੀ ਆਪਦੀ ਰਾਜਧਾਨੀ ਤੋਂ ਹਾਰ ਗਈ ਅੱਜ, ਕੀ
ਬਾਜਵਾ ਸਾਹਿਬ, ਜਿਵੇਂ
ਹਾਂਜੀ ਹਾਂਜੀ ਤੇ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਜੜ ਜਿਹੜੀ ਹੈ ਇੱਥੋਂ ਮੈਨੂੰ ਵੇਖੋ, ਇਹ ਗੱਲ ਮੈਂ ਉਧਰ ਵੀ ਕਹਿ ਕੇ ਗਿਆ ਸੀ, ਜਿੱਥੋਂ ਇਹਨਾਂ ਦੀ ਜੜ ਲੱਗੀ ਹੈ, ਐਤਕੀ ਮੈਨੂੰ ਅੱਖਾਂ ਤੋਂ ਨਜ਼ਰ ਆ ਰਿਹਾ ਲੋਕ ਉਸ ਜਗ੍ਹਾ ਤੋਂ ਹੀ ਇਹਨਾਂ ਨੂੰ ਉਖੇੜਨਗੇ।
ਕਹਿਣਾ ਚਾਹੋਗੇ?
ਸੋ ਇਹ ਬੇਸਿਕਲੀ ਇਹਨਾਂ ਦਾ ਕੈਪੀਟਲ ਇਹਨਾਂ ਦਾ ਕੈਪੀਟਲ ਤੇ ਕਬਜ਼ਾ ਕਾਂਗਰਸ ਦਾ ਹੋ ਗਿਆ। ਇਹ ਹੁਣ ਕਿਸੇ ਦੀ ਮਦਦ ਦੇ ਨਾਲ ਇਹਨਾਂ ਨੇ ਆ ਜਿਹੜੀਆਂ ਅਸੈਂਬਲੀ ਦੀਆਂ ਦੋ ਸਾਡੀਆਂ ਇਲੈਕਸ਼ਨ ਜਿੱਤੀਆਂ ਨੇ। ਕਲੋਜ਼ਲੀ ਜੋ ਤੁਸੀਂ ਮੋਨੀਟਰ ਕਰੋਗੇ ਇਹ ਸਾਰੀ ਗੱਲ ਨੂੰ, once you study this, you will understand the whole.
ਦੋ ਦੋ ਹਜ਼ਾਰ ਸਤਾਈ ਚ
ਬਾਜਵਾ ਸਾਹਿਬ, ਦੋ ਹਜ਼ਾਰ
ਦੋ ਹਜ਼ਾਰ ਸਤਾਈ
ਕੀ ਦੇਖਦੇ ਹੋ ਭਵਿੱਖ?
ਸਤਾਈ ਦੇ ਵਿੱਚ
ਦੇ ਆਗਾਜ਼ ਹੋ ਚੁੱਕਿਆ ਮਤਲਬ।
ਦੋ ਹਜ਼ਾਰ ਸਤਾਈ।
ਜਿਵੇਂ ਹੁਣ ਬਰਨਾਲੇ ਦੇ ਵਿੱਚ ਵਧੀਆ ਕੈਂਡੀਡੇਟ ਦੀ ਚੋਣ ਕਾਂਗਰਸ ਨੇ ਕੀਤੀ ਹੈ, ਕੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਸ ਤਰ੍ਹਾਂ ਹੀ ਕੈਂਡੀਡੇਟਾਂ ਦੀ ਚੋਣ ਕੀਤੀ ਜਾਊਗੀ ਤਾਂ ਕਿ ਕਾਂਗਰਸ ਜਿਹੜੀ ਵਧੀਆ ਬਹੁਮਤ ਨਾਲ ਜਿੱਤ ਸਕੇ?
ਦੇਖੋ, ਇੱਕ ਮੇਰੀ ਚੰਗੀ ਤਰ੍ਹਾਂ ਗੱਲ ਸੁਣ ਲਓ। ਇੱਕ ਚੀਜ਼ ਜਿਹੜੀ ਸਾਫ਼ ਤੌਰ ਸਾਨੂੰ ਸਮਝ ਆਈ ਹੈ, ਜਿੱਥੇ ਜਿੱਥੇ ਸਾਡੀ ਹਾਰ ਹੋਈ, ਉਹਦੇ ਤੋਂ ਇੱਕ ਕਲੈਰਿਟੀ ਨਾਲ ਗੱਲ ਸਮਝ ਆਈ ਕਿ ਸਾਨੂੰ ਚੰਗੀ ਅਕਸ ਵਾਲੇ ਤੇ ਨਵੇਂ ਪੜ੍ਹੇ ਲਿਖੇ ਚੰਗੇ ਲੋਕ ਅੱਗੇ ਲੈ ਕੇ ਆਣੇ ਪੈਣਗੇ। ਜੇ ਚਿਹਰੇ ਬਦਲੋਗੇ ਚਿਹਰੇ ਬਦਲੋਗੇ ਤੇ ਸਾਰੇ ਰਿਜ਼ਲਟ ਚੰਗੇ ਆ ਜਾਣਗੇ।
ਬਾਜਵਾ ਸਾਹਿਬ ਕੀ
ਬਾਜਵਾ ਸਾਹਿਬ, ਧੂਰੀ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਜੋ ਕਿ ਵਾਪਸ ਹੋ ਗਏ ਨੇ ਤੇ ਉਹ ਵਾਪਸ।
ਦੇਖੋ, ਮੇਰੀ ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹਦੇ ਤੇ ਮੇਰੀ ਪੋਜੀਸ਼ਨ ਬੜੀ ਕਲੀਅਰ ਤੁਸੀਂ ਜਾਣਦੇ ਹੋ।
ਹਾਂਜੀ।
ਸਾਡੇ ਆਲ ਇੰਡੀਆ ਦੇ ਸੈਕਟਰੀ ਜਿਹੜੇ, ਉਹਨਾਂ ਨੇ ਆਪਣੀ ਕਲੈਰਿਟੀ ਦੇਤੀ। Let us ਨਾਟ, ਆ ਖੁਸ਼ੀ ਦਾ ਮੌਕਾ, let us not go go into those.
Bajwa Sahib, ਕੀ ਇਸ ਜਿੱਤ ਤੋਂ ਦੋ ਹਜ਼ਾਰ ਸਤਾਈ ਦਾ ਜਿਹੜਾ ਅ, ਸਰਕਾਰ ਆ ਉਹ ਕਾਂਗਰਸ ਦੀ ਮੰਨੀ ਜਾਵੇ, ਜਿਹੜੀ ਇਹ ਬਰਨਾਲਾ ਦੀ ਜਿੱਤ ਹੋਈ ਹੈ?
ਵੇਖੋ, ਕਿਸੇ ਗੱਲ ਨੂੰ ਤੁਸੀਂ ਫॉर ਗ੍ਰਾਂਟਡ ਨਹੀਂ ਕਹਿ ਸਕਦੇ, ਬਟ ਇੱਕ ਮੈਂ ਜ਼ਰੂਰ ਕਰ ਕਹਿ ਸਕਦਾ ਇੱਕ ਗੱਲ ਕਿ ਜਦੋਂ ਵੀ ਕਾਂਗਰਸ ਪੰਜਾਬ 'ਚ ਰਹੀ ਹੈ, ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਰਹੀ, ਉਹਨਾਂ ਦਾ ਕਾਰੋਬਾਰ ਸੁਰੱਖਿਅਤ ਰਿਹਾ, ਕਿਸਾਨਾਂ ਦੀ ਫਸਲ ਸੁਰੱਖਿਅਤ ਰਹੀ ਹੈ, ਮਜ਼ਦੂਰਾਂ ਦੀ ਦਿਹਾੜੀ ਸੁਰੱਖਿਅਤ ਰਹੀ। ਤੋ ਇਹੀ ਮੇਨ ਇਸ਼ੂਜ਼ ਨੇ। ਜੇ ਅੱਛਾ, ਫਿਰ ਅਸੀਂ ਸੈਕੂਲਰ ਜਮਾਤ ਆ, ਇਹ ਇੱਕ ਸਟੇਟ ਇਹੋ ਜਿਹੀ ਹੈ, ਇੰਟਰਨੈਸ਼ਨਲ ਬਾਰਡਰ ਤੇ ਹੈ, ਇਹਦੇ ਉੱਤੇ ਹਰ ਕਿਸਮ ਦੇ ਲੋਕ ਰਹਿੰਦੇ ਨੇ। ਐਂਡ ਸਾਰਿਆਂ ਨੂੰ ਵੱਡੀ ਗੱਲ ਹੈ, there is a difference in Punjab. ਜਿਹੜੀ ਗੁਰੂ ਦਸੋਂ ਗੁਰੂਆਂ ਦੀ ਸਾਡੀ ਬਾਣੀ ਹੈ, ਸਰਬ ਸਾਂਝੀ ਬਾਣੀ ਦੀ ਜਿਹੜੀ ਗੱਲ ਕਰਦੀ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ। ਪੰਜਾਬ ਇੱਕ ਇਹੋ ਜਿਹਾ ਜਿਹੜਾ ਹਿੰਦੂ, ਸਿੱਖ, ਦਲਿਤ, ਜੱਟ 'ਚ, ਪਿਛੜੀਆਂ ਸ਼੍ਰੇਣੀਆਂ 'ਚ ਜਾਂ ਹੋਰਾਂ 'ਚ ਨਹੀਂ ਵੰਡਿਆ। ਇੱਥੇ ਮੈਰਿਟ ਵਾਲਾ ਬੰਦਾ ਚਾਹੀਦਾ, ਚੰਗਾ ਆਦਮੀ ਚਾਹੀਦਾ, ਸਾਫ਼ ਕਿਰਦਾਰ ਵਾਲਾ ਚਾਹੀਦਾ ਤੇ ਪੰਜਾਬ ਪਿੱਛੇ ਡਟ ਕੇ ਖਲੋਣ ਵਾਲਾ ਚਾਹੀਦਾ। ਜਿਹੜਾ ਵੀ ਬੰਦਾ ਕੋਈ ਚੰਗਾ ਅਸੀਂ ਅੱਗੇ ਲਾਵਾਂਗੇ, ਲੋਕ ਉਹਨੂੰ ਤਸਲੀਮ ਕਰਨ ਨੂੰ ਤਿਆਰ ਨੇ। People are yearning for a change, people are looking for a party ਜਿਹੜੀ ਸਾਰਿਆਂ ਨੂੰ ਇਕੱਠੇ। ਵੇਖੋ, ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਵੱਡੇ ਤੋਂ ਜਦੋਂ ਮਾੜੇ ਹਾਲਾਤ ਵੀ ਸੀ ਪੰਦਰਾਂ ਸਾਲ, ਮੇਰੇ ਤੇ ਆਪਣੇ ਸੁਰਗਵਾਸੀ ਪਿਤਾ, ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਸ਼ਹਾਦਤ ਉਹਨਾਂ ਦਿੱਤੀ, ਮੇਰੇ ਖੁਦ ਤੇ ਬੰਬ ਬਲਾਸਟ ਹੋਏ, ਪਰ ਸਾਰਿਆਂ ਨੂੰ ਵੱਡੀ ਉਸ ਗੱਲ ਦੀ ਖੂਬਸੂਰਤੀ ਕੀ ਸੀ ਕਿ ਅਸੀਂ ਸਾਰੇ ਪੰਜਾਬ ਦਾ ਭਾਈਚਾਰਾ, ਪੰਜਾਬੀ ਭਾਈਚਾਰਾ ਇੱਕ ਰਹੇ, ਸਾਨੂੰ ਕੋਈ ਪਾੜ ਨਹੀਂ ਸਕੇ। ਜਿਸ ਕਾਰਨ ਅੱਜ ਵੀ ਸਾਨੂੰ ਕੋਈ, ਵੇਖੋ, ਮੈਂ ਭਾਵੇਂ ਕਿਸੇ ਧਰਮ ਦੇ ਵਿੱਚ ਫੇਥ ਕਰਨਾ, ਬਟ ਮੈਂ ਇੰਨੀ ਗੱਲ ਇਹ ਓਪਨਲੀ ਕਹਿ ਸਕਦਾ, ਸਾਨੂੰ ਕਿਸੇ ਹਿੰਦੂ ਕਿਤੇ ਮੰਦਰ ਜਾਣਾ, ਭਾਵੇਂ ਮਸਜਿਦ 'ਚ ਜਾਣਾ, ਭਾਵੇਂ ਗਿਰਜਾ ਘਰ 'ਚ ਜਾਣਾ, ਸਾਨੂੰ ਕਦੀ ਇੱਕ ਮਿੰਟ ਵਾਸਤੇ ਵੀ ਐ ਨਹੀਂ ਜਾਪਦਾ ਕਿ ਸਾਡਾ ਕੋਈ ਫਰਕ ਹੈ। ਸਾਡੀ ਇੰਨੀ ਜ਼ਿਆਦਾ ਸਾਰਿਆਂ ਨਾਲ ਭਾਈਚਾਰਕ ਸੰਬੰਧ ਹੈ, ਇੱਕ ਖੂਨ ਦਾ ਰਿਸ਼ਤਾ। ਮੈਂ ਸਮਝਦਾ Punjab in itself is a religion. Punjab ਜਿਹੜਾ ਪੰਜਾਬੀਅਤ ਹੈ, ਇਹ ਇੱਕ ਆਪਣੀ ਵੱਖਰੀ ਕਲਚਰ ਹੈ, ਆਪਣੀ ਵੱਖਰੀ ਤਹਿਜ਼ੀਬ ਹੈ, ਆਪਣੇ ਆਪ 'ਚ ਇਹ ਵੀ ਵੱਖਰਾ ਧਰਮ ਹੈ। ਤੋ ਇਸ ਗੱਲ ਕਾਰਨ ਪੰਜਾਬ ਨੂੰ ਹੁਣ ਇਸ ਕਿਸਮ ਦੀ ਜਮਾਤ ਦੀ ਲੋੜ ਹੈ, ਇਸ ਕਿਸਮ ਦੀ ਲੀਡਰ ਦੀ ਲੋੜ ਹੈ ਜਿਹੜੀ ਸਾਂਝੀ ਵਾਰਤਾ ਦੀ ਗੱਲ ਕਰੇ, ਇਮਾਨਦਾਰੀ ਦੀ ਗੱਲ ਕਰੇ ਤੇ ਪੰਜਾਬ ਨੂੰ ਬੈਕ ਔਨ ਰੇਲਸ ਕਿਸ ਤਰ੍ਹਾਂ ਲੈ ਕੇ ਆਉਣਾ ਉਹਦੀ ਗੱਲ।
ਪੰਜਾਬ ਦੀ ਖੇਤਰੀ ਪਾਰਟੀ ਦਾ ਇਸ ਹਾਸ਼ੀਏ ਤੇ ਚਲੇ ਜਾਣਾ।
ਗੱਲ ਸੁਣ ਲਓ, ਕਿਤੇ ਵੀ ਸਿੱਕਾ ਨਹੀਂ ਚੱਲਿਆ ਜੀ। ਕਿਸੇ ਦੇ ਵੇਖੋ, ਚਾਰ ਜਗ੍ਹਾ ਤੋਂ ਤਿੰਨ ਜਗ੍ਹਾ ਤੇ ਬਲਬ ਜਗਿਆ ਹੀ ਨਹੀਂ। ਇੱਥੇ ਥੋੜਾ ਜਿਹਾ ਜਗ ਕੇ ਫੇਰ ਬੰਦ ਹੋ ਗਿਆ, ਫਿਊਜ਼ ਹੋ ਗਿਆ, ਕਿਤੇ ਵੀ ਨਹੀਂ ਜਗਿਆ। ਬਾਕੀ ਜਗ੍ਹਾ ਤੇ ਇਹਨਾਂ ਦਾ ਬਲਬ ਲਾਇਆ ਵੀ ਹੈ ਜਾ ਕੇ ਸਵਿੱਚ ਨਾਲ, ਉਹ ਜਗਿਆ ਹੀ ਨਹੀਂ। ਇੱਕ ਜਗ੍ਹਾ ਥੋੜਾ ਜਿਹਾ ਛੱਡ ਕੇ ਨਾਲ ਹੀ ਉਹ ਇੱਕੋ ਦਮ ਬੰਦ ਹੋ ਗਿਆ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਜਿਹੜਾ ਆਜ਼ਾਦ ਉਮੀਦਵਾਰ ਹੈਗਾ ਆਮ ਆਦਮੀ ਪਾਰਟੀ ਤੋਂ, ਟਿਕਟ ਦਾ ਦਾਅਵੇਦਾਰ ਸੀ, ਗੁਰਦੀਪ ਸਿੰਘ ਬਾਠ ਨੂੰ ਅੱਠ ਸੋਲਾਂ ਹਜ਼ਾਰ ਅੱਠ ਸੌ ਨੜਿਨਵੇਂ ਵੋਟਾਂ ਪਈਆਂ। ਜੇਕਰ ਇਕਜੁੱਟ ਪਾਰਟੀ ਹੁੰਦੀ ਤਾਂ ਕਿ ਨਤੀਜੇ ਹੋਰ ਹੋ ਸਕਦੇ ਸੀ, ਆਮ ਆਦਮੀ ਪਾਰਟੀ ਦਾ ਕਹਿਣਾ ਹੈ।
ਛੋਟੇ ਛੋਟੇ ਵੀਰ, ਮੇਰੀ ਇੱਕ ਗੱਲ ਸੁਣ, ਜੇ ਤੇ ਏਡੀ ਵੱਡੀ ਚੀਜ਼ ਹੈ, ਜੇ ਦੇ ਵਿੱਚ ਤੇ ਬੜਾ ਕੁਝ ਬਦਲ ਜਾਂਦਾ।
ਜੀ ਤਾਂ।
ਹੁਣ ਉਹ ਜੇ ਵਾਲਾ ਸਵਾਲ ਤੇ ਨਾ ਹੀ ਕਰੀਏ ਚੰਗੀ ਗੱਲ ਹੈ।
ਉਹ ਜੇ ਕਿਹਨੇ ਲਿਆਈ ਆ? ਬਾਜਵਾ ਸਾਹਿਬ, ਬਾਜਵਾ ਸਾਹਿਬ,
ਅਗਲੀ ਵਾਰ ਗੱਲ ਸੁਣੋ, ਇਹ ਵੀ ਕਰਕੇ ਵੇਖ ਲਿਓ, ਇਹਨਾਂ ਨੂੰ ਕਿਹੋ ਇਹ ਵੀ ਰਾਂਝਾ ਰਾਜੀ ਕਰ ਲਿਓ, ਇੱਕ ਹੋ ਕੇ ਲੜ ਲਿਓ, ਇੱਕ ਹੀ ਰਹਿਣੇ ਨਹੀਂ। ਵੇਖੋ, ਇੱਥੇ ਲੜਾਈ ਅੰਦਰੂਨੀ ਚੱਲ ਰਹੀ ਹੈ ਬਿਟਵੀਨ ਭਗਵੰਤ ਐਂਡ ਕੇਜਰੀਵਾਲ। ਕੇਜਰੀਵਾਲ ਨੇ ਭਗਵੰਤ ਨੂੰ ਫਰਵਰੀ ਦੇ ਮਹੀਨੇ ਚ ਲਾਹ ਦੇਣਾ, ਮੇਰੀ ਪੇਸ਼ਗੋਈ ਸੁਣ ਲਓ ਇਹ ਜਿਹੜੀ। ਸੋ ਇੱਕ ਕੈਂਡੀਡੇਟ ਆਪ ਪੰਜਾਬ ਦਾ ਤੇ ਇੱਕ ਕੈਂਡੀਡੇਟ ਆਪ ਇੰਡੀਆ ਦਾ ਹੋਣਾ ਹੀ ਹੋਣਾ, ਦੋ ਹਿੱਸਿਆਂ ਚ ਹੋਣਾ ਹੀ ਹੋਣਾ।
ਬਾਜਵਾ ਸਾਹਿਬ।
ਬਾਜਵਾ ਸਾਹਿਬ, ਬਰਨਾਲਾ ਤਾਂ ਤੁਸੀਂ ਆਮ ਵਰਕਰ ਤੋਂ ਅੱਜ ਐਮਐਲਏ ਬਣਾਤਾ, ਮਹਿਲ ਕਲਾਂ ਤੇ ਭਦੌੜ ਹਲਕੇ ਵੀ ਉੱਥੋਂ ਵੀ ਇਸ ਤਰ੍ਹਾਂ ਚੁਣੇ ਜਾਣਗੇ ਵਰਕਰਾਂ ਚੋਂ?
ਹੋਰ ਕਿਹਨੂੰ ਲੈ ਕੇ ਆਵਾਂਗੇ ਅਸੀਂ? ਸਾਨੂੰ ਵੇਖੋ, ਸਾਡੇ ਕੋਲ ਤਾਂ ਹੈ ਹੀ ਵਰਕਰ ਸਾਥੀ।
ਨਹੀਂ, ਪਹਿਲਾਂ ਚੰਨੀ ਸਾਹਿਬ ਲਾਏ ਸੀ ਨਾ, ਬਾਹਰੋਂ ਆਏ ਸੀ।
ਚਲੋ ਕੋਈ ਗੱਲ, ਚੰਨੀ ਸਾਹਿਬ ਤਾਂ ਵੇਖੋ, ਜਦੋਂ ਕੋਈ ਟੈਕਟੀਕਲ ਪਾਰਟੀਆਂ ਕਈ ਵਾਰ ਮੂਵਸ ਕਰਦੀਆਂ ਨੇ, ਉਹ ਸਹੀ ਵੀ ਪੈ ਜਾਂਦੀਆਂ। ਇਹ ਆਮ ਆਦਮੀ ਨੇ ਸਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਇਹਨਾਂ ਨੂੰ ਸਭ ਭਗਵੰਤ ਮਾਨ ਜੀ ਨੂੰ ਉੱਥੇ ਘੱਲਿਆ ਹੀ ਸੀ ਨਾ ਜੀ। ਸੋ ਕਈ ਵਾਰ ਕੋਈ ਬਿੱਟ ਬਹਿ ਜਾਂਦੀ, ਕਈ ਵਾਰ ਥੋੜੀ, ਬਟ ਸਾਡਾ ਹੁਣ ਆਉਂਦੇ ਟਾਈਮ 'ਚ ਇਹੀ ਹੋਏਗਾ ਕਿ ਲੋਕਲੀ ਬੰਦੇ ਹੋਣੇ ਚਾਹੀਦੇ ਨੇ, ਚੰਗੇ ਅਕਸ ਵਾਲੇ ਹੋਣੇ ਚਾਹੀਦੇ ਨੇ, ਵਰਕਰ ਸਾਥੀ ਹੋਣਾ ਚਾਹੀਦਾ ਤੇ ਨਵੇਂ ਚਿਹਰੇ 'ਚ ਮੈਜੋਰਟੀ ਲਿਆਵਾਂਗੇ ਤੇ ਮੈਜੋਰਟੀ ਸਾਡੀ ਆ।
ਸਰ, ਕਿਸਾਨਾਂ ਦਾ।